ਕਾਰਾਂ ਦੀ ਆਵਾਜਾਈ ਕਰਕੇ ਰਸਤੇ 'ਚ ਬਹੁਤ ਦਿੱਕਤ ਆਉਂਦੀ ਹੈ ਗੱਡੀ ਲੰਘਣ ਵਾਸਤੇ ਬੱਸ ਨੂੰ।
ਆਣੀ ਅੰਦਰ ਮੋੜਨ ਨੂੰ?
ਹਾਂਜੀ ਹਾਂ, ਅੰਦਰ ਜਗ੍ਹਾ ਹੈ ਨਹੀਂ, ਬਹੁਤ ਬੁਰਾ ਹਾਲ ਹੁੰਦਾ ਜੀ।
ਤਾਂ ਕਰਕੇ
ਡਰਾਈਵਰ ਕੰਡਕਟਰ ਨੂੰ ਬਹੁਤ ਜ਼ਿਆਦਾ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਤਾਂ ਕਰਕੇ।
ਕੋਈ ਹਾਦਸਾ ਹੁੰਦਾ ਫਿਰ?
ਉਹਦੇ ਜ਼ਿੰਮੇਵਾਰ ਸਾਨੂੰ ਠਹਿਰਾਇਆ ਜਾਂਦਾ, ਉਹਦਾ ਜ਼ਿੰਮੇਵਾਰ ਕੋਈ ਹੋਰ ਨਹੀਂ, ਉਹਦਾ ਪ੍ਰਸ਼ਾਸਨ ਨੂੰ ਦੇਖਣਾ ਚਾਹੀਦਾ ਇਸ ਚੀਜ਼ ਦਾ ਸਾਰਾ ਕੁਛ। ਹਾਂਜੀ ਹਾਂ।
ਕੀ ਨਾਮ ਹੈ ਤੁਹਾਡਾ?
ਕ੍ਰਿਸ਼ਨ ਸਿੰਘ ਹੈ ਸਰ।
ਹਾਂ, ਕੀ ਸਮੱਸਿਆ ਆ ਰਹੀ ਹੈ ਅੱਡੇ ਦੇ ਅੰਦਰ?
ਸਮੱਸਿਆ ਸਰ, ਅੱਡੇ 'ਚ ਮੋਟਰਸਾਈਕਲ, ਕਾਰਾਂ ਵਾਰਾਂ ਖੜੀਆਂ ਰਹਿੰਦੀਆਂ ਨੇ। ਹੁਣ ਪਿੱਛੇ ਡਰਾਈਵਰ ਟਾਈਮ ਪੂਰਾ ਪੂਰਾ ਹੁੰਦਾ ਪਿਆ, ਆਉਂਦੀ ਹੈ ਗੱਡੀ ਕਿਤੇ ਪਿੱਛੇ ਲਾ ਦਿੰਦੇ ਨੇ, ਕਦੇ ਅੱਗੇ ਲਾ ਦਿੰਦੇ ਨੇ ਜੀ।
ਹਾਂ, ਗੱਡੀ ਕੱਟਣ ਨੂੰ ਥਾਂ ਨਹੀਂ?
ਗੱਡੀ ਕੱਢਣ ਨੂੰ ਪਤਾ ਕੀ ਹੁਣ ਦਿੱਕਤ ਆਉਂਦੀ ਹੈ ਜੀ, ਹੁਣ ਡਰਾਈਵਰ ਟਾਈਮਾਂ ਟੂ ਟਾਈਮ ਗੱਡੀਆਂ ਜਾਂਦੀਆਂ ਨੇ ਜੀ।
ਅੱਛਾ, ਕੋਈ ਹਾਦਸਾ ਹੋ ਜਾਏ ਫਿਰ ਕਿਹਦੇ ਕੋਲ ਬੰਦੇ ਹੈ?
ਆਹ ਸਭ ਡਰਾਈਵਰ ਕਨੈਕਟਰ ਦੇ ਗੱਲ, ਡਰਾਈਵਰ ਦੇ ਗੱਲ ਜੀ।
ਤਾਂ ਹੀ ਕਰਕੇ ਬੱਸਾਂ ਸ਼ੁਰੂ ਬਾਹਰ ਸ਼ੁਰੂ ਕਰੀਆਂ।
ਹਾਂਜੀ, ਜਿਵੇਂ ਕਾਲ ਆਈ ਉਸ ਹਿਸਾਬ ਨਾਲ ਸਾਰੇ।
ਮੁਸ਼ਕਿਲ ਆ ਰਹੀ ਹੈ ਅੱਡੇ ਬੱਸ ਨਹੀਂ ਜਾ ਰਹੀ।
ਅੱਜ ਬੱਸਾਂ ਪਤਾ ਨਹੀਂ ਜੀ ਬੱਸ ਅੱਡੇ ਦੇ ਅੰਦਰ ਆ ਨਹੀਂ ਰਹੀਆਂ ਸਰ, ਉਸ ਕਰਕੇ ਪ੍ਰੋਬਲਮ ਬੜੀ ਹੈ, ਪਬਲਿਕ ਬੜੀ ਖੱਜਲ ਹੋ ਰਹੀ ਹੈ। ਔਰ ਬੱਸਾਂ ਬਾਈਪਾਸ ਤੋਂ ਜਾ ਰਹੀਆਂ, ਸਮਝ ਤੋਂ ਬਾਹਰ ਹੈ ਵੀ ਕੀ ਕਾਰਨ ਅੱਜ ਇਸ ਚੀਜ਼ ਦਾ। ਇਹ ਸਰ
ਅੰਦਰ ਟੈਕਸੀਆਂ ਖੜੀ ਹੈ, ਮੋਟਰਸਾਈਕਲ ਖੜਦੇ ਹੈ,
ਮੋਟਰਸਾਈਕਲ, ਟੈਕਸੀਆਂ, ਗੱਡੀਆਂ, ਪ੍ਰਾਈਵੇਟ ਬੱਸਾਂ ਸਾਰੀ ਆ ਰਹੀਆਂ, ਪਰੰਤੂ PRTC ਸਰਕਾਰੀ ਨਹੀਂ ਆ ਰਹੀ ਅੰਦਰ। ਉਸ ਚੀਜ਼ ਦੀ ਉਹ ਹੈ, ਰੋਕ ਆਈ ਵੀ ਹੈ ਉਹਦਾ।
ਫਿਰ ਰਿਕਸ਼ਾ ਕਰਨੀ ਪੈ ਰਹੀ ਹੈ।
ਹਾਂਜੀ, ਰਿਕਸ਼ਾ ਕਰਕੇ ਜਾਣਾ ਪੈ ਰਿਹਾ। ਬਾਈਪਾਸ ਤੋਂ ਬੱਸ ਅੱਡਾ ਬਹੁਤ ਦੂਰ ਹੈ, ਤੁਰ ਕੇ ਜਾਣਾ ਪੈ ਰਿਹਾ ਅੱਧਾ ਕਿਲੋਮੀਟਰ ਅੰਦਰ।
ਇਹ ਸ਼ਨੀਵਾਰ ਦੀ ਗੱਲ ਹੈ ਜੀ। ਇਹ ਜਦੋਂ ਸਾਡੀਆਂ ਬੱਸਾਂ ਬਾਹਰ ਨਿਕਲਣ ਲੱਗੀਆਂ ਤਾਂ ਗੇਟ ਦੇ ਉੱਪਰ ਪ੍ਰਾਈਵੇਟ ਜਿਹੜੇ ਬੰਦੇ ਬਾਹਰੋਂ ਆਉਂਦੇ ਨੇ ਕੋਈ ਗੱਡੀਆਂ ਗੁੱਡੀਆਂ ਲੈ ਕੇ, ਉਹਨਾਂ ਨੇ ਗੱਡੀਆਂ ਲਾਤੀਆਂ ਕਾਰਾਂ। ਗੱਡੀਆਂ ਲੰਘਣ ਨੂੰ ਜਗ੍ਹਾ ਨਹੀਂ ਸੀ, ਜਾਮ ਲੱਗ ਗਿਆ ਕਾਫੀ ਦੇਰ। ਫਿਰ ਸਾਡੇ ਜਿਹੜੇ ਯੂਨੀਅਨ ਦੇ ਨੁਮਾਇੰਦੇ ਨੇ ਸਾਡੇ ਮੁੰਡੇ, ਉਹਨਾਂ ਨੇ ਕਿਹਾ ਵੀ ਅਸੀਂ ਇੱਕ ਤਾਂ ਜਿਹੜੀਆਂ ਟੈਕਸੀ ਸਟੈਂਡ ਹੈ ਇਹਨੂੰ ਬਾਹਰ ਕਰੋ ਅਤੇ ਇੱਕ ਜਿਹੜੀਆਂ ਬੱਸਾਂ ਖੜ੍ਹੀਆਂ ਨੇ ਪ੍ਰਾਈਵੇਟ ਬੇਕਾਰ ਖੜ੍ਹੀਆਂ ਨੇ, ਜਿਹਨਾਂ ਕੋਲ ਲੋੜ ਹੀ ਨਹੀਂ ਹੈ, ਠੀਕ ਹੈ ਨਾ, ਉਹ ਫਾਲਤੂ ਜਿਹੀਆਂ ਖੜ੍ਹੀਆਂ ਨੇ ਅੰਦਰ, ਉਹਨਾਂ ਨੂੰ ਬਾਹਰ ਕੀਤਾ ਜਾਵੇ। ਅਤੇ ਇਸ ਕਰਕੇ ਉਹਨਾਂ ਨੇ ਗੱਡੀਆਂ ਨੇ ਜਿਹੜੀਆਂ ਸਾਡੀਆਂ ਬੱਸਾਂ ਨੇ ਉਹ ਬਾਹਰ ਕੀਤੀਆਂ ਨੇ ਵੀ ਬਾਹਰੋਂ ਬਾਹਰ।
ਕਈ ਵਾਰ ਅਧਿਕਾਰੀਆਂ ਨੂੰ ਕਹੇ ਗਏ, ਲੇਕਿਨ ਇਹ ਕੋਈ ਕਾਰਵਾਈ ਨਹੀਂ ਹੋ ਰਹੀ। ਇੱਕ ਪਾਸੇ ਈ ਰਿਕਸ਼ਾ, ਫਿਰ ਅਗਲੇ ਪਾਸੇ ਈ ਰਿਕਸ਼ਾ ਵੀ ਖੜੀਆਂ ਹੈ, ਲੰਘਦੀ ਵੜਦੀਆਂ ਵਿੱਚ।
ਅਸੀਂ ਈਓ ਸਾਹਿਬ ਨਾਲ ਗੱਲ ਕੀਤੀ ਸੀਗੀ ਉਹਦੇ ਸ਼ਨੀਵਾਰ ਸੀਗਾ। ਈਓ ਸਾਹਿਬ ਕਹਿੰਦੇ ਵੀ ਅਸੀਂ ਸੋਮਵਾਰ ਨੂੰ ਇਹਦਾ ਕੋਈ ਹੱਲ ਕਰਦੇ ਹਾਂ। ਦੇਖੋ ਅੱਜ ਕੀ ਹੱਲ ਹੁੰਦਾ ਜੀ ਇਹਦੇ ਬਾਰੇ।
ਕੋਈ ਸਖਤ ਕਾਰਵਾਈ ਦੀ ਜ਼ਰੂਰਤ ਹੈ।
ਹੈਗੀ ਹੈ ਜੀ, ਉਹ ਰਸਤਾ ਬਹੁਤ ਬਲੌਕ ਹੁੰਦਾ, ਕੋਈ ਕਿਸੇ ਗੱਡੀ ਨਾਲ ਲੱਗ ਗਿਆ, ਰੋਜ਼ ਦਾ ਝਗੜਾ ਲੜਾਈ ਝਗੜਾ ਹੁੰਦਾ, ਕਿਸੇ ਐਕਸੀਡੈਂਟ ਹੁੰਦਾ ਕਾਰ ਹੋ ਜਾਂਦਾ, ਕੋਈ ਬੰਦਾ ਫਿਰ ਡਾਂਗ ਚੱਕ ਕੇ ਆ ਜਾਂਦਾ ਵੀ ਸਾਡੀ ਗੱਡੀ ਭੰਨਤੀ ਗੱਡੀ।
ਜੇ ਕਿਸੇ ਨੂੰ ਨੁਕਸਾਨ ਹੁੰਦਾ, ਡਰਾਈਵਰ ਕੰਡਕਟਰ ਨੂੰ ਪੈਂਦਾ।
ਉਹ ਡਰਾਈਵ ਕਨੈਕਟਰ ਨੂੰ ਭਰਨਾ ਪੈਂਦਾ ਜੀ ਫਿਰ।